ਜੈ ਭਾਰਤ। ਮੈਂ ਜੀ ਰੈਂਪੀ ਕੌਰ ਝੱਖੜਵਾਲਾ। ਪੂਰੇ ਸਮਾਜ ਨੂੰ ਪਤਾ ਹੀ ਹੈ ਕਿ ਅਸੀਂ ਕਿ ਮੇਰਾ ਪੂਰਾ ਪਰਿਵਾਰ ਸਮਾਜ ਦੀ ਸੇਵਾ ਵਿੱਚ ਲੱਗੇ ਹੋਏ ਆ। ਮੈਂ ਗਰੀਬਾਂ ਮਜ਼ਦੂਰਾਂ ਦੀ ਆਵਾਜ਼ ਹਰ ਵਕਤ ਬੁਲੰਦ ਕਰਦੀ ਆ। ਇਸ ਲਈ ਬਰਗਾੜੀ ਦੇ ਗੁੰਡੇ ਜੋ ਕਿ ਧਨਾਟ ਰਜਵਾੜੇ ਏਐਸਆਈ ਬਰਗਾੜੀ ਜੋ ਅਹ, ਉਹਦੀ ਮੌਜੂਦਗੀ ਦੇ ਵਿੱਚ ਜਿਨ੍ਹਾਂ ਨੇ ਸਾਨੂੰ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਚੌਂਕੀ ਦੇ ਵਿੱਚ ਬੈਠ ਕੇ ਸਾਨੂੰ ਗੰਦੀਆਂ ਗਾਲਾਂ ਟੈਲੀਫੋਨ ਰਾਹੀਂ ਕੱਢੀਆਂ, ਜਿੱਥੋਂ ਦੇ ਐਸਐਚਓ ਨੇ ਸਾਨੂੰ ਧਮਕੀਆਂ ਦਿੱਤੀਆਂ ਕਿ ਤੁਹਾਡੇ ਬੇਟੇ ਨੂੰ ਮੈਂ ਚੱਕ ਕੇ ਲੈ ਜਾਊਂਗਾ, ਪਰਚਾ ਦਰਜ ਕਰੂੰਗਾ। ਜਿਹੜੀ ਬਰਗਾੜੀ ਦੀ ਪੁਲਿਸ ਆ, ਇਹਨਾਂ ਨੂੰ ਨਸ਼ੇੜੀ ਨਹੀਂ ਦਿਸਦੇ। ਤੁਹਾਨੂੰ ਅਸੀਂ ਵੀਡੀਓ ਪੇਸ਼ ਕਰ ਦਾਂਗੇ ਜਿੱਥੇ ਨਸ਼ੇੜੀ ਨਸ਼ੇ ਦੀ ਹਾਲਤ ਵਿੱਚ ਸਾਨੂੰ ਗੰਦੀਆਂ ਗਾਲਾਂ ਕੱਢ ਰਹੇ ਆ, ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ, ਸਾਡੇ ਬੇਟੇ ਨਾਲ ਟਾਈਮ ਪਾਉਣ ਦੀਆਂ ਸਾਨੂੰ ਵਾਰ-ਵਾਰ ਫੋਨ ਲਾ ਰਹੇ ਆ। ਜਿਹੜੀ ਬਰਗਾੜੀ ਦੀ ਪੁਲਿਸ ਹੈ, ਪੰਜਾਬ ਦੀ ਪੁਲਿਸ ਹੈ, ਇਹਨਾਂ ਨੂੰ ਨਾ ਤਾਂ ਨਸ਼ੇੜੀ ਦਿਸਦੇ ਆ, ਨਾ ਹੀ ਇਹਨਾਂ ਨੂੰ ਚੋਰ ਦਿਸਦੇ ਆ, ਜਿਹੜੇ ਜਿੱਥੇ ਮਰਜ਼ੀ ਰਸਤਾ ਰੋਕ ਕੇ ਲੋਕਾਂ ਦੇ ਸੱਟਾਂ ਮਾਰਦੇ ਆ। ਤੇ ਆ ਸਾਡੇ ਬੱਚੇ ਆ ਜਿਹੜੇ ਜਿਮ ਲਾਉਂਦੇ ਆ, ਖਿਡਾਰੀ ਆ, ਸਾਡਾ ਬੈਕਗ੍ਰਾਉਂਡ ਸਾਡੇ ਬੱਚਿਆਂ ਦਾ ਚੈੱਕ ਕਰਕੇ ਸ਼ਰਮ ਆਉਣੀ ਚਾਹੀਦੀ ਇਸ ਪੰਜਾਬ ਪੁਲਿਸ ਨੂੰ। ਸਾਡੇ ਬੱਚਿਆਂ ਦਾ, ਸਾਡੇ ਪਰਿਵਾਰ ਦਾ ਬੈਕਗ੍ਰਾਉਂਡ ਚੈੱਕ ਕਰੋ, ਸਾਨੂੰ ਝੂਠੇ ਪਰਚੇ ਪਾਉਣ ਦੀਆਂ ਧਮਕੀਆਂ ਨਾ ਦਿਓ। ਇੱਕ ਅਜੇ ਥੋੜ੍ਹੇ ਦਿਨ ਹੋ ਗਏ ਜੋ ਕਰਨਲ ਦੀ ਪਤਨੀ ਨਾਲ ਹੋਇਆ, ਉਹਦੇ ਬੇਟੇ ਨਾਲ ਹੋਇਆ, ਤੇ ਅੱਜ ਸਾਡੇ ਵਰਗੇ ਲੋਕਾਂ ਨਾਲ ਸ਼ਰੇਆਮ ਏਐਸਆਈ ਬਰਗਾੜੀ ਜਿਹੜਾ ਸਾਨੂੰ ਧਮਕੀਆਂ ਦੇ ਰਿਹਾ ਕਿ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ। ਸਾਡੇ ਬੱਚੇ ਖਿਡਾਰੀ ਐ, ਬਰਗਾੜੀ ਲਾਉਣ ਜਿਮ ਜਾਂਦੇ ਐ, ਜਿੱਥੇ ਕਿ ਛੋਟੇ ਬੱਚਿਆਂ ਦੀ ਹੋਲੀ ਵਾਲੇ ਦਿਨ ਤੂੰ ਤੂੰ ਮੈਂ ਮੈਂ ਹੋਈ ਸੀ, ਪਰ ਉੱਥੋਂ ਦੇ ਰਜਵਾੜਿਆਂ ਵੱਲੋਂ ਪੁਲਿਸ ਦੀ ਸ਼ਹਿ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ। ਅਸੀਂ ਅੱਜ ਇਸ ਦੇ ਸਬੰਧ ਵਿੱਚ ਐਸਐਸਪੀ ਫਰੀਦਕੋਟ ਨੂੰ ਮਿਲ ਰਹੇ ਹਾਂ ਤੇ ਮਾਨਯੋਗ ਐਸਐਸਪੀ ਸਾਹਿਬ ਤੋਂ ਇਹ ਵੀ ਮੰਗ ਕਰਦੇ ਹਾਂ ਕਿ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੋਇਆ ਤੇ ਉੱਥੇ ਖਿਡਾਰੀਆਂ ਦੀ ਵੀ ਰੱਖਿਆ ਕੀਤੀ ਜਾਵੇ, ਮੇਰੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ, ਮੇਰੇ ਬੱਚੇ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ ਤੇ ਜਿਹੜੇ ਇਹ ਸਾਨੂੰ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਰਦੇ ਆ, ਸਾਨੂੰ ਗੰਦੀਆਂ ਗਾਲਾਂ ਕੱਢਦੇ ਆ, ਇਹਨਾਂ ਸਾਰਿਆਂ ਦੋਸ਼ੀਆਂ ਤੇ ਪਰਚਾ ਦਰਜ ਕੀਤਾ ਜਾਵੇ। ਜੇਕਰ ਇਹਨਾਂ ਦੋਸ਼ੀਆਂ ਤੇ ਕਾਰਵਾਈ ਨਾ ਕੀਤੀ ਤਾਂ ਜਥੇਬੰਦੀ ਵੱਲੋਂ ਅਗਲਾ ਜਿਹੜਾ ਸੰਘਰਸ਼ ਆ ਤੇਜ਼ ਕੀਤਾ ਜਾਊਗਾ। ਸਾਨੂੰ ਆਪਦਾ ਇਨਸਾਫ ਲੈਣ ਲਈ ਜੇ ਮਰਜ਼ੀ ਜੋ ਕਰਨਾ ਪਿਆ, ਟੈਂਕੀਆਂ ਤੇ ਚੜ੍ਹਨਾ ਪਿਆ, ਐਸਐਸਪੀ ਦੇ ਬਾਰ ਦੇ ਅੱਗੇ ਬੈਠਣਾ ਪਿਆ, ਅਸੀਂ ਸਾਰਾ ਕੁਝ ਕਰਾਂਗੇ। ਮੇਰੀ ਪੰਜਾਬ ਦੀਆਂ ਮਾਵਾਂ ਨੂੰ ਬੇਨਤੀ ਆ ਕਿ ਹੁਣ ਸਾਨੂੰ ਫਿਕਰ ਹੈ ਜਿਵੇਂ ਜਲਿਆਂ ਵਾਲੇ ਬਾਗ ਵਿੱਚ ਹੋਇਆ ਸੀ, ਅੱਜ ਸਾਨੂੰ ਬੱਚੇ ਬਚਾਉਣ ਦੀ ਲੋੜ ਹੈ, ਕਿਉਂਕਿ ਪੁਲਿਸ ਤਾਂ ਸ਼ਰੇਆਮ ਗੁੰਡਿਆਂ ਦੀ ਮਦਦ ਮਦਦ ਕਰ ਰਹੀ ਹੈ। ਸ਼ਰੇਆਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਉਹ ਗੁੰਡੇ ਬਰਗਾੜੀ ਦੀ ਚੌਂਕੀ ਵਿੱਚ ਰਹੇ, ਸਾਨੂੰ ਚੌਂਕੀ ਵਿੱਚ ਬੈਠ ਕੇ ਫੋਨ ਲਾਉਂਦੇ ਰਹੇ, ਜਿਸ ਦੀ ਅਸੀਂ ਵੀਡੀਓ ਵੀ ਐਸਐਸਪੀ ਸਾਹਿਬ ਨੂੰ ਕਵਾਂਗੇ ਕਿ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦੀ ਵੀਡੀਓ ਜਿਹੜੀ ਇਹਨਾਂ ਦੀ ਕੱਢੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।